ਕੀ ਬਹੁਜਨ ਸਮਾਜ ਪਾਰਟੀ ਪੰਜਾਬ ਵਿੱਚ ਅਕਾਲੀ ਦਲ ਦੀ ਬੀ ਟੀਮ ਹੈ? ਇਹ ਸਵਾਲ ਇਸ ਲਈ ਕਿਉਂਕਿ ਪੰਜਾਬ ਕਾਂਗਰਸ ਨੇ BSP ਤੇ ਅਕਾਲੀ ਦਲ ਨੂੰ ਟਿਕਟਾਂ ਵੇਚਣ ਦੇ ਇਲਜ਼ਾਮ ਲਗਾਏ ਨੇ। ਹੁਸ਼ਿਆਰਪੁਰ ਦੇ ਕਸਬਾ ਛੱਬੇਵਾਲ ਵਿੱਚ ਕਾਂਗਰਸ ਦੀ ਰੈਲੀ ਮੌਕੇ ਪਹੁੰਚੇ ਚੰਨੀ ਨੇ ਅਕਾਲੀ ਦਲ ਤੇ ਇਹ ਸਭ ਇਲਜ਼ਾਮ ਲਗਾਏ।
BSP ਅਕਾਲੀ ਦਲ ਦੀ ਬੀ ਟੀਮ ਹੈ। ਜਿਹੜੀ ਵੀ BSP ਨੂੰ ਵੋਟ ਪੈਂਦੀ ਆ, ਉਹ ਅਕਾਲੀ ਦਲ ਨੂੰ ਪੈਂਦੀ ਹੈ। BSP ਸਿਰਫ ਅਕਾਲੀ ਦਲ ਦਾ ਰਾਜ ਸਥਾਪਿਤ ਕਰਨ ਵਾਸਤੇ ਆਪਣੇ ਬੰਦੇ ਖੜੇ ਕਰਦੀ ਹੈ। ਉਹਨਾਂ ਦੀ ਕੋਈ ਸੋਚ ਨਹੀਂ ਹੈ ਪੰਜਾਬ ਦੇ ਵਿੱਚ। ਉਹ ਯੂਪੀ 'ਚ ਪੈਸੇ ਲੈਂਦੇ ਆ, ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਜਿਤਾਉਂਦੇ ਆ।
ਚੰਨੀ ਨੇ ਸੂਬੇ ਦੇ ਉਪ ਮੁੱਖ ਮੰਤਰੀ ਅਤੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਵੀ ਨਸ਼ੇ ਦੇ ਮੁੱਦੇ ਤੇ ਘੇਰਿਆ ਅਤੇ ਉਹਨਾਂ ਨੂੰ ਪੰਜਾਬ ਵਿੱਚ ਸਭ ਤੋਂ ਵੱਧ ਬਦਨਾਮ ਦੱਸਿਆ।
ਸੁਖਬੀਰ ਬਾਦਲ ਤੇ ਮਜੀਠੀਆ ਜੇ ਕਹਿੰਦੇ ਆ ਕਿ ਸਾਨੂੰ ਬਦਨਾਮ ਕੀਤਾ ਜਾ ਰਿਹਾ, ਉਹਨਾਂ ਨਾਲੋਂ ਬਦਨਾਮ ਪੰਜਾਬ ਦੇ ਵਿੱਚ ਕੋਈ ਨਹੀਂ, ਉਹਨਾਂ ਨਾਲੋਂ ਬੇਸ਼ਰਮ ਪੰਜਾਬ ਦੇ ਵਿੱਚ ਕੋਈ ਨਹੀਂ, ਔਰ ਉਹਨਾਂ ਨਾਲੋਂ ਸਭ ਤੋਂ ਕਰਪਟ ਔਰ ਨਸ਼ੇ ਵੇਚਣ ਵਾਲਾ ਪੰਜਾਬ ਦੇ ਵਿੱਚ ਕੋਈ ਨਹੀਂ।
ਅਕਾਲੀ ਦਲ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਕਾਂਗਰਸ ਪਾਰਟੀ ਦੀ ਬੌਖਲਾਹਟ ਕਰਾਰ ਦਿੱਤਾ ਹੈ।
ਇਹ ਸਾਫ਼ ਜਗ ਜ਼ਾਹਿਰ ਹੈ ਕਿ ਕਾਂਗਰਸ ਘਬਰਾਹਟ ਦੇ ਵਿੱਚ ਇਹੋ ਜਿਹੇ ਬਿਆਨ ਦੇ ਰਹੀ ਆ, ਕਿਉਂਕਿ ਉਹਨਾਂ ਦੀ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਕਾਂਗਰਸ ਦੇ ਬਹੁਤ ਪਤਲੇ ਹੋ ਗਏ ਆ। ਇਸ ਕਰਕੇ ਇਹੋ ਜਿਹੇ ਬਿਆਨ ਦਿੰਦੇ ਆ, ਕਿਉਂਕਿ ਜਿਨ੍ਹਾਂ ਪਾਰਟੀਆਂ ਬਾਰੇ ਉਹ ਗੱਲਾਂ ਕਰਦੇ ਆ, ਉਹ ਪਾਰਟੀਆਂ ਰਾਸ਼ਟਰ ਪੱਧਰ ਤੇ ਜਿਹੋ ਜਿਹੀ ਕਾਂਗਰਸ ਹੈ, ਉਹੋ ਜਿਹੀ BSP ਹੈ।
BSP ਸੁਪਰੀਮੋ ਮਾਇਆਵਤੀ ਤੇ ਕੁਝ ਦਿਨ ਪਹਿਲਾਂ ਯੂਪੀ ਵਿੱਚ ਵੀ ਟਿਕਟਾਂ ਵੇਚਣ ਦੇ ਇਲਜ਼ਾਮ ਲੱਗੇ ਸਨ। ਪਹਿਲਾਂ ਯੂਪੀ ਬੀਜੇਪੀ ਦੇ ਉਸ ਵੇਲੇ ਦੇ ਉਪ ਪ੍ਰਧਾਨ ਦਇਆ ਸ਼ੰਕਰ ਸਿੰਘ ਅਤੇ ਫਿਰ BSP ਦੇ ਹੀ ਦੋ ਵਿਧਾਇਕਾਂ ਨੇ ਮਾਇਆਵਤੀ ਤੇ ਪੈਸੇ ਲੈ ਕੇ ਟਿਕਟਾਂ ਵੇਚਣ ਦੇ ਇਲਜ਼ਾਮ ਲਗਾਏ ਸਨ।